ਕਣਕ ਦੀ ਫਸਲ 'ਚ ਹਜੇ ਕੋਈ ਸਮੱਸਿਆ ਕਿਸੇ ਨੂੰ ਕੋਈ ਆ ਰਹੀ ਹੋਵੇ?
ਨਹੀਂ।
ਸਹੀ ਹੈ, ਵਧੀਆ ਖੜੀ ਹੈ ਜੀ ਕਣਕ। ਚਲੋ ਇਸੇ ਨੂੰ ਹੀ ਆਪਾਂ ਕੰਟੀਨਿਊ ਕਰਦੇ ਹਾਂ ਵੀ ਜਿਵੇਂ ਗੱਲ ਹੈ ਵੀ ਹੁਣ ਜਿਸ ਹਿਸਾਬ ਦਾ ਮੌਸਮ ਚੱਲ ਰਿਹਾ ਹੈ, ਜੇ ਇਸੇ ਹਿਸਾਬ ਦਾ ਰਿਹਾ ਤਾਂ ਹੋ ਸਕਦਾ ਅਗਲੇ ਕੁਝ ਦਿਨਾਂ ਤੱਕ ਜੇ ਟੈਂਪਰੇਚਰ ਰਾਤ ਦਾ ਥੋੜ੍ਹਾ ਵੱਧ ਗਿਆ ਤੇ ਦਿਨ ਦਾ ਵੀ ਥੋੜ੍ਹਾ ਜਿਹਾ ਵੱਧਦਾ ਹੈ, ਵੀ ਜੇ ਮੰਨ ਲਓ 15 ਤੋਂ 23 ਡਿਗਰੀ ਦਿਨ ਦਾ ਟੈਂਪਰੇਚਰ ਰਹਿੰਦਾ ਤੇ ਰਾਤ ਦਾ 7 ਤੋਂ 13 ਦੇ ਆਸ-ਪਾਸ ਹੋਇਆ, ਤੇ ਉਸੇ ਵੇਲੇ ਜੇ ਆਪਣੇ ਮੌਸਮ 'ਚ ਨਮੀ ਵੀ ਵੱਧਦੀ ਹੈ, ਜਿਵੇਂ ਵੀ ਹੁਣ ਹੈਗੀ ਹੈ ਨਮੀ ਵੀ ਹੈਗੀ ਹੈ ਮੌਸਮ 'ਚ, ਜੋ 85-80% ਨੂੰ ਕ੍ਰੋਸ ਕਰ ਗਈ, ਤਾਂ ਉਸ ਟਾਈਮ ਕੀ ਹੋਣਾ ਵੀ ਉਹ ਇੱਕ ਇਹੋ ਜਿਹਾ ਮੌਸਮ ਬਣ ਜਾਏਗਾ ਜਿਹਦੇ ਵਿੱਚ ਉੱਲੀ ਦੀ ਗਰੋਥ ਲਈ ਇੱਕ ਫੇਵਰੇਬਲ ਮੌਸਮ ਬਣ ਸਕਦਾ ਹੈ। ਵੀ ਜਿਵੇਂ ਵੈਸੇ ਤਾਂ ਕਹਿੰਦੇ ਆ ਵੀ ਆਪਾਂ ਦਸੰਬਰ ਅੱਧ ਤੋਂ ਬਾਅਦ ਹੀ ਆਪਾਂ ਨੂੰ ਕਣਕ ਦੀ ਫਸਲ ਦਾ ਲਗਾਤਾਰ ਨਿਰੀਖਣ ਕਰਦੇ ਰਹਿਣਾ ਚਾਹੀਦਾ ਹੈ, ਵੀ ਕਿਉਂਕਿ ਉਹ ਮੌਸਮ ਦੇ ਵਿੱਚ ਉੱਲੀਆਂ ਦੀ ਗਰੋਥ ਥੋੜ੍ਹੀ ਜ਼ਿਆਦਾ ਹੁੰਦੀ ਹੈ। ਤੇ ਉਸੇ ਟਾਈਮ ਜੇ ਆਪਾਂ ਦੇਖੀਏ ਵੀ ਜੇ ਇਸ ਮੌਸਮ ਵਿੱਚ ਉੱਲੀ ਦੀ ਕਈ ਜਿਵੇਂ ਪੀਲੀ ਕੁੰਗੀ ਜਾਂ ਆਪਾਂ ਭੂਰੀ ਕੁੰਗੀ ਕਹਿ ਦਿੰਦੇ ਹਾਂ ਵੀ ਯੈਲੋ ਰਸਟ, ਬਰਾਊਨ ਰਸਟ ਜਿਹੜੀਆਂ ਬਿਮਾਰੀਆਂ ਹੈ, ਇਹੋ ਜਿਹੀਆਂ ਬਿਮਾਰੀਆਂ ਵੀ ਬਣਦੀਆਂ ਤੇ ਉੱਤੋਂ ਕਰਨਾਲ ਬੰਟ ਜਾਂ ਕੰਗਿਆਰੀ ਜਿਹੜੀਆਂ ਬਿਮਾਰੀਆਂ ਵੀ ਬਣ ਜਾਂਦੀਆਂ, ਜਿਨ੍ਹਾਂ ਨੂੰ ਕੰਟਰੋਲ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਹੈ। ਉਹਨਾਂ ਦਾ ਪਤਾ ਵੀ ਆਪਾਂ ਨੂੰ ਉਸੇ ਵੇਲੇ ਲੱਗਦਾ ਹੈ ਵੀ ਜਦੋਂ ਫਸਲ ਹਾਰਵੈਸਟਿੰਗ 'ਤੇ ਪਹੁੰਚ ਗਈ, ਜਦੋਂ ਵਾਢੀ ਵੇਲੇ ਪਹੁੰਚ ਗਈ। ਠੀਕ ਹੈ। ਤੇ ਜੇ ਮੰਨ ਲਓ ਇਹੋ ਜਿਹੀ ਬਿਮਾਰੀ ਹੈ ਜਾਂ ਮੰਨ ਲਓ ਝੁਲਸ ਰੋਗ ਹੈ ਜਾਂ ਸਿੱਟਿਆਂ ਦੀ ਕੰਗਿਆਰੀ, ਪੱਤਿਆਂ ਦੀ ਕੰਗਿਆਰੀ ਜਿਹੜੀ ਬਿਮਾਰੀ ਬਣਦੀ ਹੈ, ਇਹਨਾਂ ਦੇ ਜਿਵੇਂ ਸਿੰਪਟਮਸ ਹੁੰਦੇ ਆ ਵੀ ਪੀਲੀ ਕੁੰਗੀ ਜਿਹਦਾ ਆਪਾਂ ਨੂੰ ਪਤਾ ਹੀ ਹੈ ਵੀ ਹਲਦੀ ਵਰਗਾ ਪਾਊਡਰ ਜਿਹਾ ਬਣ ਜਾਂਦਾ ਹੈ, ਲਾਈਨਾਂ ਬਣ ਜਾਂਦੀਆਂ ਪੀਲੀਆਂ ਪੀਲੀਆਂ। ਭੂਰੀ 'ਚ ਉਹੀ ਸੰਤਰੀ ਭੂਰੇ ਧੱਬੇ ਜਿਹੇ ਬਣ ਜਾਂਦੇ ਹੈ ਬੇਤਰਤੀਬੇ ਜਿਹੇ, ਤੇ ਫਿਰ ਉਹ ਇਕੱਠੇ ਹੋ ਕੇ ਇੱਕ ਵੱਡਾ ਮਤਲਬ ਪੱਤਾ ਸੁੱਕਣ ਲੱਗ ਜਾਂਦਾ। ਇਸੇ ਤਰ੍ਹਾਂ ਕੰਗਿਆਰੀ ਤੇ ਜਦੋਂ ਸਿੱਟੇ 'ਤੇ ਹਮਲਾ ਹੁੰਦਾ ਤਾਂ ਉਹ ਕਾਲਾ ਪਾਊਡਰ ਜਿਹਾ ਬਣ ਜਾਂਦਾ ਹੈ। ਕਰਨਾਲ ਬੰਟ ਵਿੱਚ ਆਪਾਂ ਦੇਖਦੇ ਹਾਂ ਵੀ ਕਿਣਕੀ ਜਿਹੀ ਬਣ ਜਾਂਦੀ ਹੈ ਕਣਕ ਦੀ। ਉਹ ਵੀ ਇੱਕ ਬਾਅਦ 'ਚ ਆਪਣੇ ਕਣਕ ਦੇ ਮੁੱਲ ਨੂੰ ਵੀ ਖਰਾਬ ਕਰਦੀ ਹੈ ਤੇ ਜੇ ਮੰਨ ਲਓ ਆਪਾਂ ਆਪ ਵੀ ਵਰਤਣੀ ਹੈ ਤਾਂ ਉਹ ਸਿਹਤ ਲਈ ਵਧੀਆ ਨਹੀਂ ਹੁੰਦੀ। ਇਹਨਾਂ ਬਿਮਾਰੀਆਂ ਨੂੰ ਆਪਾਂ ਨਿਰੀਖਣ ਕਰਕੇ ਟਾਈਮ 'ਤੇ ਕੰਟਰੋਲ ਕਰ ਸਕਦੇ ਹਾਂ। ਨਿਰੀਖਣ ਜੇ ਆਪਾਂ ਦੇਖਦੇ ਹਾਂ ਵੀ ਇਹਨਾਂ ਦੇ ਆਪਾਂ ਨੂੰ ਖੇਤ 'ਚ ਸਿੰਪਟਮ ਦਿਖਦੇ ਹੈ, ਤਾਂ ਉਸ ਟਾਈਮ ਕਈ ਸਪਰੇਆਂ ਹੁੰਦੀਆਂ, ਜਿਵੇਂ ਇੱਕ ਕਪਤਾਨ ਨਾਮ ਤੋਂ, ਤਾਕਤ ਨਾਮ ਤੋਂ ਆਉਂਦੀ ਹੈ, ਜਿਹਦੇ ਵਿੱਚ ਦੋ ਉੱਲੀ ਨਾਸ਼ਕ ਹੁੰਦੇ ਆ, ਜਿਵੇਂ ਇੱਕ ਤਾਂ ਕਪਤਾਨ ਤੇ ਇੱਕ ਟੈਬੂਕੋਨਾਜ਼ੋਲ। ਇਹ ਦੋ ਇਹੋ ਜਿਹੇ ਉੱਲੀ ਨਾਸ਼ਕ ਨੇ ਆਪਣੇ ਉਸ ਦਵਾਈ ਦੇ ਵਿੱਚ, ਜਿਹੜੇ ਇੱਕ ਸਿਸਟੈਮਿਕ ਹੈ ਤੇ ਇੱਕ ਕੰਟੈਕਟ ਹੈ। ਇਹਨਾਂ ਦੋਵਾਂ ਦਾ ਕੰਮ ਕਰਨ ਦਾ ਤਰੀਕਾ ਇਹ ਹੁੰਦਾ ਵੀ ਸਿਸਟੈਮਿਕ ਜਿਹੜਾ ਹੈ ਉਹ ਪੌਦੇ ਦੇ ਤੰਤਰ ਦੇ ਅੰਦਰ ਐਂਟਰ ਕਰੂਗਾ ਤੇ ਕੰਟੈਕਟ ਵਾਲਾ ਜਿਹੜਾ ਪੌਦੇ ਦੇ ਉੱਤੇ ਹਮਲਾ ਕਰੂਗਾ, ਤਾਂ ਕਰਕੇ ਉਸ ਦਵਾਈ ਦਾ ਰਿਜ਼ਲਟ ਵਧੀਆ। ਉਹਦੀ ਡੋਜ਼ ਹੁੰਦੀ ਹੈ 300 ਗ੍ਰਾਮ ਪ੍ਰਤੀ ਏਕੜ। ਉਹ ਆਪਾਂ 150 ਤੋਂ 200 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। ਇਸ ਤੋਂ ਇਲਾਵਾ ਵੀ ਹੋਰ ਦਵਾਈਆਂ ਆਉਂਦੀਆਂ, ਜਿਵੇਂ ਐਨਫੈਕਟ ਐਕਸਟਰਾ ਕਹਿ ਦਈਏ ਆਪਾਂ ਜਾਂ ਕਸਟੋਡੀਆ ਕਹਿ ਦਿੰਦੇ ਹਾਂ, ਜਿਹੜਾ ਮੰਨ ਲਓ ਮੇਨ ਆਪਣੇ ਚੱਲਦਾ ਹੈ ਜੀ, ਵੀ ਐਜ਼ੋਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ ਦਾ ਸਾਲਟ ਹੈਗਾ। ਇਹਨਾਂ ਦੀ 200 ਗ੍ਰਾਮ ਕਿੱਲੇ ਦੀ ਡੋਜ਼ ਹੁੰਦੀ ਹੈ। ਇੱਕ ਨਟੀਵੋ ਕਰਕੇ ਵੀ ਆਉਂਦੀ ਹੈ, ਟਰਾਈਫਲੋਕਸੀਸਟ੍ਰੋਬਿਨ ਜਿਹੜੇ ਵਿੱਚ ਕੈਮੀਕਲ ਹੁੰਦਾ ਸਾਲਟ ਹੁੰਦਾ, ਇਹਦੀ 120 ਗ੍ਰਾਮ ਦੀ ਡੋਜ਼ ਹੈ। ਮਤਲਬ ਇਹ ਇਸ ਤਰ੍ਹਾਂ ਦੇ ਉੱਲੀਨਾਸ਼ਕ ਨੇ ਜਿਨ੍ਹਾਂ ਨਾਲ ਆਪਾਂ ਕਣਕ ਦੀ ਫਸਲ ਨੂੰ, ਇੱਕ ਸਭ ਤੋਂ ਪਹਿਲਾਂ ਆਪਣੇ ਚੱਲਦਾ ਆ ਰਿਹਾ ਪੁਰਾਣਾ ਟਿਲਟ ਨਾਮ ਤੋਂ ਪ੍ਰੋਪੀਕੋਨਾਜ਼ੋਲ ਜਿਹੜੀ ਹੈਗੀ ਹੈ, ਇਹ ਇਸ ਤਰ੍ਹਾਂ ਦੇ ਉੱਲੀਨਾਸ਼ਕ ਨੇ ਜਿਨ੍ਹਾਂ ਨਾਲ ਆਪਾਂ ਟਾਈਮ ਤੇ ਜੇ ਆਪਾਂ ਕੰਟਰੋਲ ਕਰੀਏ ਉੱਲੀ, ਜਦੋਂ ਆਪਾਂ ਨੂੰ ਦਿਖਦੀ ਹੈ, ਜਦੋਂ ਵੀ ਜਿੰਨੇ ਏਰੀਆ ਤੇ ਦਿਖੇ ਭਾਵੇਂ ਆਪਾਂ ਉਨੇ ਏਰੀਆ ਤੇ ਇੱਕ ਵਾਰ ਸਪਰੇਅ ਕਰੀਏ, ਵੀ ਉਸ ਉੱਲੀ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਉਹ ਵੱਧਦੀ ਹੈ ਤਾਂ ਉਹ ਇੰਨਾ ਨੁਕਸਾਨ ਵੀ ਕਰ ਸਕਦੀ ਹੈ। ਜਿਵੇਂ ਹੁਣ ਆਪਾਂ ਝੋਨੇ ਦੀ ਫਸਲ 'ਚ ਦੇਖ ਹੀ ਚੁੱਕੇ ਹਾਂ ਜਿਹੜਾ ਹਲਦੀ ਵਾਲਾ ਆਇਆ ਸੀਗਾ। ਹੁਣ ਇਹ ਉੱਲੀਆਂ ਦਾ ਮਤਲਬ ਇੱਕ ਜੇ ਇਹਨਾਂ ਨੂੰ ਟਾਈਮ ਤੇ ਸਹੀ ਮੌਸਮ ਤੇ ਕੰਟਰੋਲ ਨਾ ਕੀਤਾ ਜਾਵੇ ਤੇ ਇਹਨਾਂ ਦੇ ਨੁਕਸਾਨ ਬਹੁਤ ਜ਼ਿਆਦਾ ਹੋ ਸਕਦੇ ਨੇ। ਦੇ ਵਿੱਚ ਦੇ ਕਿਸੇ ਕੀਟ ਦਾ, ਕੀਟ ਪ੍ਰਬੰਧਨ ਲਈ ਕਿਸੇ ਕੀਟ ਦਾ ਹਮਲਾ ਹੁੰਦਾ ਹੈ ਤਾਂ ਉਹ ਹੁਣ ਜਿਹੜਾ ਮੌਸਮ ਹੈ ਇਸ ਤੋਂ ਬਾਅਦ ਜਿਵੇਂ ਜੇ ਕਿਸੇ ਕੀਟ ਦਾ ਹਮਲਾ ਹੋ ਸਕਦਾ ਹੈ। ਗੁਲਾਬੀ ਸੁੰਡੀ ਦਾ ਆਪਣਾ ਹਮਲਾ ਕਿਤੇ ਰਿਹਾ ਹੈ ਕਣਕ ਦੇ ਵਿੱਚ? ਪਰਾਲੀ ਆਪਾਂ ਤਕਰੀਬਨ ਜ਼ਮੀਨ ਦੇ ਵਿੱਚ ਹੀ ਵਾਹੀ ਹੈ ਸਾਰੀ?
ਹਾਂਜੀ।
ਸੁਪਰ ਸੀਡਰ ਨਾਲ ਕਿ ਹੈਪੀ ਸੀਡਰ ਨਾਲ ਕਿ ਮਿਕਸ ਹੀ ਹੈ? ਸੁਪਰ ਸੀਡਰ ਨਾਲ। ਕਣਕ ਦੀ ਵਧੀਆ ਗਰੋਥ ਵਧੀਆ ਰਹੀ ਹੈ?
ਬਹੁਤ ਵਧੀਆ।
ਕੋਈ ਸਮੱਸਿਆ ਤਾਂ ਨਹੀਂ ਆਈ?
ਨਾ।
ਚਲੋ ਵਧੀਆ ਜੀ ਫਿਰ। ਜੇ ਮੰਨ ਲਓ ਆਪਣੇ ਇਹੋ ਜਿਹੇ ਕੀਟ ਹੁੰਦੇ ਆ ਵੀ ਗੁਲਾਬੀ ਸੁੰਡੀ ਹੋ ਗਈ ਜਾਂ ਸੈਨਿਕ ਸੁੰਡੀ, ਇਹ ਵੀ ਨਹੀਂ ਹੋਇਆ ਹੋਣਾ ਅਜੇ ਤੱਕ ਤਾਂ ਹਮਲਾ, ਇਹਦਾ ਵੀ ਦਸੰਬਰ ਦੇ ਅੱਧ ਤੋਂ ਬਾਅਦ ਹੀ ਹੁੰਦਾ ਹੈ। ਜੇ ਹੁਣ ਆਪਾਂ ਦੇਖੀਏ ਅੱਗੇ ਵਾਲੇ ਜਿਹੜਾ ਮੌਸਮ ਹੈਗਾ ਉਹਦੇ ਵਿੱਚ ਜੇ ਹੋ ਸਕਦਾ ਤਾਂ ਉਹ ਜਿਵੇਂ ਤੇਲਾ ਕਹਿ ਦਿੰਦੇ ਆ ਜਾਂ ਆਪਾਂ ਚੇਪਾ ਕਹਿ ਦਿੰਦੇ ਆ, ਉਹਦਾ ਹੁੰਦਾ ਹਮਲਾ।
ਹਾਂ, ਉਹ ਹੁੰਦਾ।
ਤੇ ਉਹ ਆਪਾਂ ਦੇਖੀਏ ਉਹ ਕਣਕ ਦੇ ਖੇਤ ਦੇ ਬਾਹਰਲੇ ਪਾਸਿਓਂ ਹਮਲਾ ਸ਼ੁਰੂ ਹੁੰਦਾ ਤੇ ਉਹ ਪ੍ਰਤੀ ਸਿੱਟਾ ਜਾਂ ਬੱਲੀ ਕਹਿ ਦਈਏ ਆਪਾਂ, ਉਹਦੇ ਵਿੱਚ ਜੇ ਉਹਨਾਂ ਦਾ ਹਮਲੇ ਦੀ ਗਿਣਤੀ 5 ਤੋਂ ਵੱਧ ਹੋ ਜਾਂਦੀ ਹੈ, ਆਪਾਂ ਨੂੰ ਉਸੇ ਟਾਈਮ ਉਹਦੀ ਸਪਰੇਅ ਕਰਨੀ ਚਾਹੀਦੀ ਹੈ। ਤੇ ਉਹਦੇ ਵਿੱਚ ਆਪਾਂ ਜੇ ਪ੍ਰੀਵੈਂਟਿਵ ਯਾਨੀ ਪਹਿਲਾਂ ਤੋਂ ਹੀ ਸਪਰੇਅ ਕਰਨੀ ਚਾਲੂ ਕਰੀਏ ਵੀ ਜਦੋਂ ਬੱਲੀ ਬਣਨ ਲੱਗ ਪੈਂਦੀ ਹੈ ਉਦੋਂ ਹੀ ਸਪਰੇਅ ਕਰੀਏ, ਤਾਂ ਆਪਾਂ ਇੱਕ ਨੀਮ ਘੋਲ ਦਾ ਵੀ ਸਪਰੇਅ ਕਰ ਸਕਦੇ ਹਾਂ 2 ਲੀਟਰ 200 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ। ਉਸ ਤੋਂ ਇਲਾਵਾ ਇੱਕ ਥਾਇਓਮੈਥੋਕਸਾਮ ਯਾਨੀ ਵਿਸਤਾਰਾ ਨਾਮ ਤੋਂ ਜਿਹੜੀ ਦਵਾਈ ਆਉਂਦੀ ਹੈ ਉਹਦੀ 20 ਤੋਂ 40 ਗ੍ਰਾਮ ਦੀ 20 ਗ੍ਰਾਮ ਡੋਜ਼ ਹੁੰਦੀ ਹੈ ਰਿਕਮੈਂਡਡ, ਪਰ ਉਹੀ ਹੈ ਵੀ ਥੋੜੀ ਡੋਜ਼ ਕਈ ਵਾਰ ਆਪਾਂ ਵਧਾ ਕੇ ਵੀ ਕਰਦੇ ਹਾਂ ਵੀ ਤਾਂ ਕਿ ਉਹਨੂੰ ਪ੍ਰੋਪਰਲੀ ਟਾਈਮ ਤੇ ਕੰਟਰੋਲ ਕੀਤਾ ਜਾ ਸਕੇ। ਉਹਦੇ ਨਾਲ 20 ਗ੍ਰਾਮ ਡੋਜ਼ ਨਾਲ ਆਪਾਂ ਉਹਨੂੰ ਤੇਲੇ ਨੂੰ ਜਾਂ ਚੇਪੇ ਨੂੰ ਕੰਟਰੋਲ ਕਰ ਸਕਦੇ ਹਾਂ। ਇਹ ਹੁਣ ਆਪਣੇ ਆਉਣ ਵਾਲੇ ਮੌਸਮ ਦੇ ਅਕੋਰਡਿੰਗ ਕੀਟ ਪ੍ਰਬੰਧਨ ਤੇ ਬਿਮਾਰੀਆਂ ਬਾਰੇ ਗੱਲ ਹੋਈ। ਹੁਣ ਜੇ ਆਪਾਂ ਦੇਖੀਏ ਵੀ ਜੇ ਇਸ ਤਰੀਕੇ ਦੇ ਮੌਸਮ ਨਾਲੋਂ ਜਿਵੇਂ ਕੋਈ 2 ਸਾਲ ਪਹਿਲਾਂ ਤਾਪਮਾਨ ਵੱਧ, ਉਹਦੀ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਰੱਖੀਏ ਵੀ ਜੇ ਮੰਨ ਲਓ ਇੱਕ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ ਜਿਹਦੇ ਵਿੱਚ ਆਉਣ ਵਾਲੇ ਸਮੇਂ 'ਚ ਤਾਪਮਾਨ ਥੋੜ੍ਹਾ ਵੱਧਦਾ ਹੈ, ਤਾਪਮਾਨ ਵਧਣ ਕਾਰਨ ਜੇ ਕਣਕ ਦੀ ਫਸਲ ਤੇ ਨੁਕਸਾਨ ਹੁੰਦਾ ਹੈ ਤੇ ਉਹਨੂੰ ਕੰਟਰੋਲ ਕਰਨ ਲਈ ਜਿਵੇਂ ਆਪਾਂ 13045 ਸਪਰੇਅ ਕਰਦੇ ਹੁੰਦੇ ਆ। 13045 ਦੇ ਦੋਵੇਂ ਤਰ੍ਹਾਂ ਦੇ ਬੈਨੀਫਿਟ ਹੁੰਦੇ ਆ। ਇੱਕ ਤਾਂ ਇਹ ਕਣਕ ਦੀ ਫਸਲ ਦੀ ਕੁਆਲਿਟੀ ਵੀ ਵਧਾਉਂਦੀ ਹੈ, ਦਾਣੇ ਦਾ ਸਾਈਜ਼ ਵੀ ਪ੍ਰੋਪਰ ਬਣਦਾ ਹੈ, ਤੇ ਦੂਜਾ ਨਾਲ ਦੇ ਨਾਲ ਜੇ ਉਸ ਮੌਕੇ ਤਾਪਮਾਨ ਵੱਧ ਰਿਹਾ ਫਸਲ ਦੇ ਉੱਤੇ ਤੇ ਉਹਦੇ ਨੁਕਸਾਨ ਤੋਂ ਵੀ ਬਚਾਉਂਦੀ ਹੈ, ਕਿਉਂਕਿ ਜਿਹੜਾ ਪੋਟਾਸ਼ ਤੱਤ ਹੈਗਾ, ਜਿਵੇਂ ਆਪਾਂ ਪਰਾਲੀ ਵੀ ਮਿਕਸ ਕਰਦੇ ਹਾਂ ਵਿੱਚ, ਉਹਦੇ ਨਾਲੋਂ ਵੀ ਜਿਵੇਂ ਪੋਟਾਸ਼ ਤੱਤ ਜਿਹੜਾ ਹੈਗਾ ਉਹਦੀ ਮਾਤਰਾ ਵੱਧਦੀ ਹੈਗੀ। ਪਰ ਜਿਹੜੀ ਇੱਕ ਸਪਰੇਅ ਦੇ ਥਰੂ ਆਪਾਂ ਉਹਨੂੰ ਪ੍ਰੋਵਾਈਡ ਕਰਦੇ ਹਾਂ ਉਹ ਪੌਦੇ ਤੇ ਪ੍ਰੋਪਰ ਐਂਟਰ ਕਰਦੀ ਹੈ ਪੌਦੇ ਦੇ ਅੰਦਰ। ਤੇ ਉਹਦੇ ਥਰੂ ਜੇ ਆਪਾਂ ਜਾਈਏ 13045 ਦੀ ਆਪਾਂ ਸਪਰੇਅ ਕਰਦੇ ਹਾਂ ਵੀ ਇਹ 2% ਸਪਰੇਅ ਹੁੰਦੀ ਹੈ ਰਿਕਮੈਂਡਡ, ਯਾਨੀ 200 ਲੀਟਰ ਜੇ ਪਾਣੀ ਆਪਾਂ ਲੈ ਰਹੇ ਹਾਂ ਉਹਦੇ ਵਿੱਚ 4 ਕਿਲੋ 13045 ਮਿਕਸ ਕਰਕੇ ਇਹਦੀ ਇੱਕ ਜਾਂ ਦੋ ਸਪਰੇਅ ਮਿਨੀਮਮ ਨੂੰ ਕਰਨੀ ਚਾਹੀਦੀ ਹੈ ਫਸਲ ਦੇ ਉੱਤੇ, ਤਾਂ ਕਿ ਉਹ ਵੱਧਦੇ ਤਾਪਮਾਨ ਤੋਂ ਵੀ ਆਪਦਾ ਬਚਾਅ ਕਰ ਸਕੇ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕੁਆਲਿਟੀ ਇੰਪਰੂਵਮੈਂਟ ਵੀ ਹੁੰਦੀ ਹੈ ਤੇ ਫਸਲ ਦੇ ਵਿੱਚ ਪੋਟਾਸ਼ ਦੀ ਮਾਤਰਾ ਵੀ ਵਧੀਆ ਬਣਦੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ 13045 ਤੋਂ ਇਲਾਵਾ ਵੀ ਇੱਕ ਸੈਲਿਸਿਲਿਕ ਐਸਿਡ ਨਾਮ ਦੀ ਸਪਰੇਅ ਆਉਂਦੀ ਹੈ, ਜਿਹਨੂੰ ਆਪਾਂ ਇਥਾਈਲ ਐਸਟਰ ਜਾਂ ਇਥਾਈਲ ਐਸਟਰ ਦੇ ਵਿੱਚ ਮਿਕਸ ਕਰਕੇ, ਇਹਦੀ 15 ਗ੍ਰਾਮ ਦੀ ਜਾਂ 15 ml ਦੀ ਡੋਜ਼ ਹੁੰਦੀ ਹੈ ਜੇ ਲਿਕੁਇਡ ਫਾਰਮੂਲੇਸ਼ਨ ਵਿੱਚ ਹੈਗਾ। ਇਹਦੀ ਵੀ ਆਪਾਂ ਸਪਰੇਅ ਕਰਕੇ ਕਣਕ ਨੂੰ ਇੱਕ ਵੱਧਦੇ ਤਾਪਮਾਨ ਤੋਂ ਬਚਾ ਸਕਦੇ ਹਾਂ। ਇਹ ਜਿਵੇਂ ਅਗਲੇ ਮੌਸਮ ਦੇ ਹਿਸਾਬ ਨਾਲ ਕਣਕ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆ ਸਕਦੀਆਂ, ਜਿਹੜੀਆਂ ਚੀਜ਼ਾਂ ਹੋ ਸਕਦੀਆਂ, ਉਹਨਾਂ ਬਾਰੇ ਜਾਣਕਾਰੀ ਹੈਗੀ ਹੈ। ਇਹਨਾਂ ਵਿੱਚ ਤੁਹਾਡਾ ਕੋਈ ਸਵਾਲ ਜਵਾਬ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਇਹ ਵੀਡੀਓ ਬਣਾਈ ਜੀ, ਵੀਡੀਓ ਬਣਾਈ ਸਾਨੂੰ ਵੀ ਭੇਜ।
ਹੂੰ ਹੂੰ। ਸਵਾਲ ਰੱਖੋ, ਫੇਰ ਹੀ ਹੱਲ ਮਿਲਣਗੇ ਉਹਦੇ।
ਠੀਕ
ਲਾਈ ਆਲੂ ਕਣਕ, ਲਾਈ ਥੋੜੀ ਕਣਕ,
ਹੈਗੇ ਜੀ ਆਪਣੇ ਕੋਈ ਸਵਾਲ ਜਵਾਬ ਕਣਕ ਦੀ
ਅੱਛਾ, ਫਿਰ ਤੁਹਾਡੀ ਸਾਰੀ ਫਸਲ ਹੀ ਆਲੂ?
ਥੋੜੀ ਕਣਕ ਹੀ ਸਾਡੀ।
ਫਸਲ ਦੇ ਬਾਰੇ ਜਾਂ ਕੋਈ ਹੋਰ ਫਸਲ ਬਾਰੇ?
ਕਣਕ ਆਲੂ ਵਾਲੇ ਪਾਣੀ ਤੇ ਮੈਡਮ ਠੀਕ ਰਹਿੰਦੀ ਆਲੂ ਵਾਲੀ।
ਅੱਛਾ ਅੱਛਾ।
ਇਹ 2% ਰਿਕਮੈਂਡ ਕਰਦੇ ਹਾਂ ਆਪਾਂ।
ਜਿਹੜੀ
2% ਯਾਨੀ ਜੇ ਆਪਾਂ 200 ਲੀਟਰ ਪਾਣੀ ਵਰਤ ਰਹੇ ਹਾਂ, ਉਹਦੇ ਵਿੱਚ 4 ਕਿਲੋ 13045 ਦੀ ਸਪਰੇਅ। ਹਾਂਜੀ, ਇਹ ਦੋ ਸਪਰੇਆਂ ਰਿਕਮੈਂਡ ਕਰਦੇ ਹਾਂ ਆਪਾਂ।
ਇੱਕ ਵਾਰੀ ਭਰਨੀ, 2 ਕਿਲੋ ਜਾਂਦੇ, ਇੱਕ ਵਾਰੀ ਕਰਨੀ ਆ।
ਹਾਂਜੀ ਹਾਂਜੀ।
ਜਿਹੜੀ ਉੱਲੀ ਵਾਲੀ ਪਾਉਣੀ ਆ, ਉਹ ਹੁਣੇ ਹੀ ਪਾ ਦਈਏ ਪਹਿਲੇ?
2% 4 ਕਿਲੋ।
ਨਹੀਂ ਨਹੀਂ, ਉਹ ਜਦੋਂ ਆਪਾਂ ਖੇਤ ਦਾ ਲਗਾਤਾਰ ਨਿਰੀਖਣ ਕਰਦੇ ਰਹੀਏ ਵੀ ਜਦੋਂ ਆਪਾਂ ਨੂੰ ਲੱਗਦਾ ਵੀ ਹਾਂ।
ਉਹ ਤਾਂ ਜੇ ਪੈ ਗਈ ਆ, ਪਹਿਲਾਂ ਦੇ ਫਾਇਦਾ ਨਹੀਂ ਕੋਈ।
ਨਹੀਂ, ਪਹਿਲਾਂ ਤਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਜਦੋਂ ਪੈ ਗਈ ਉਦੋਂ ਕਰਨੀ ਆ।
ਹਾਂ, ਉਹਦਾ ਨਾ ਜਿਵੇਂ ਹੁੰਦਾ ਵੀ ਹੁਣ ਆਪਾਂ ਨੂੰ ਲੱਗਦਾ ਵੀ ਹੁਣੇ ਤਾਂ ਚਲੋ ਮੌਸਮ ਠੀਕ ਹੈ, ਉਹਦੇ ਲਈ ਨਹੀਂ ਹੈਗਾ ਫੇਵਰੇਬਲ। ਆਉਣ ਵਾਲੇ ਜੇ ਥੋੜ੍ਹੇ ਟਾਈਮ 'ਚ ਜੇ ਚੇਂਜ ਹੁੰਦਾ, ਜੇ ਆਪਾਂ ਨੂੰ ਲੱਗਦਾ ਵੀ ਉਸ ਹਿਸਾਬ ਦਾ ਮੌਸਮ ਬਣਦਾ, ਤਾਂ ਉਦੋਂ ਆਪਾਂ ਨੂੰ ਸਪਰੇਅ ਪ੍ਰੀਵੈਂਟਿਵ ਵੀ ਚੱਲਣਾ ਪੈਂਦਾ ਵੀ ਹਾਂ ਆਪਾਂ ਪਹਿਲਾਂ ਵੀ ਕਰਕੇ ਰੱਖੀਏ, ਵੀ ਬਾਅਦ 'ਚ ਜਿਵੇਂ ਜਿਵੇਂ ਕਈ ਆਪਾਂ ਪਹਿਲਾਂ ਕਰਦੇ ਆ ਰਹੇ ਹਾਂ, ਟਿਲਟ ਨਾਮ ਤੋਂ ਜਿਹੜੀ ਪ੍ਰੋਪੀਕੋਨਾਜ਼ੋਲ ਹੈਗੀ, ਉਹਦੀ ਸਪਰੇਅ ਕਰ ਸਕਦੇ ਹਾਂ, ਜਿਹੜੀ ਹਲਕੀ ਦਵਾਈ ਹੁੰਦੀ ਹੈ।
ਇੱਕ ਜਿਹੜੀ ਇਹ ਟਿਲਟ ਹੈਗੀ ਹੈ ਜਿਹੜੀ ਆਪਾਂ ਸਪਰੇਅ ਕਰਦੇ ਹਾਂ, ਇੱਕ ਕਰਨਾਲ ਬੰਟ ਦੀ ਸੁਣਿਆ ਹੋਊਗਾ, ਬੰਟ ਬਿਮਾਰੀ ਜਿਹੜੀ ਹੁੰਦੀ ਹੈ, ਉਹਦੇ ਨਾਲ ਕੀ ਹੈ ਜਿਹੜਾ ਉਹ ਦਾਣਾ ਪੂਰਾ ਹੀ ਕਾਲਾ ਹੋ ਜਾਂਦਾ, ਤਾਂ ਉਹ ਬਿਮਾਰੀ ਤੋਂ ਬਚਾਅ ਲਈ ਵੀ ਆਪਾਂ ਟਿਲਟ ਦੀ ਸਪਰੇਅ ਜ਼ਰੂਰ ਕਰੀਏ।
ਕਿੰਨੇ ਦਿਨਾਂ ਤੇ ਕਰਨੀ ਚਾਹੀਦੀ ਹੈ ਉੱਦਾਂ?
ਇਹ ਜਦੋਂ ਜਿਵੇਂ ਨਿਸਾਰਾ ਹੁੰਦਾ ਹੈ ਜਾਂ ਜਦੋਂ ਬੱਲੀ ਬਣਨ ਲੱਗ ਜਾਂਦੀ ਹੈ, ਉਸ ਟਾਈਮ ਸਪਰੇਅ ਰਿਕਮੈਂਡ ਕਰਦੇ ਹਾਂ ਆਪਾਂ, ਕਿਉਂਕਿ ਉਹਦਾ ਮੇਨ ਦਾਣੇ 'ਤੇ ਹੀ ਹਮਲਾ ਹੁੰਦਾ ਹੈ, ਦਾਣੇ ਨੂੰ ਹੀ ਖਰਾਬ ਕਰਦੀ ਹੈ ਉਹ ਜਿਹੜੀ ਬਿਮਾਰੀ ਹੈ।
ਅ,
ਬੱਲੀ ਨਿਕਲਣ ਤੋਂ ਪਹਿਲਾਂ ਕਿ ਬਾਅਦ ਚ ਗੱਲ?
ਨਹੀਂ, ਜਦੋਂ ਨਿਕਲਣ ਲੱਗਦੀ ਹੈ, ਮਤਲਬ ਨਿਕਲ ਪੈਂਦੀ ਹੈ, ਥੋੜ੍ਹਾ ਨਿਸਾਰਾ ਜਿਹਾ ਸ਼ੁਰੂ ਹੋ ਜਾਂਦਾ, ਉਸ ਟਾਈਮ ਸਪਰੇਅ ਕਰ ਸਕਦੇ।
ਹਾਂਜੀ।
ਜਿਹੜੀ 13045 ਉਹ ਮਿਸਤਰੀ ਨੂੰ ਕੋਈ ਉਹ ਵੀ ਇਸੇ ਟਾਈਮ ਹੀ ਕਰਨੀ ਮੈਂ 13045?
ਹਾਂਜੀ, ਹਾਂ, ਉਹ ਜਦੋਂ ਝੰਡਾ ਪੱਤਾ ਬਣਨ ਲੱਗ ਜੇ ਉਦੋਂ ਕਰ ਸਕਦੇ ਹਾਂ।
ਹਾਂਜੀ ਹਾਂਜੀ, ਉਹ ਗੋਬ ਦਾ ਪੱਤਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਬਣਨ ਲੱਗ ਜਾਂਦਾ, ਉਦੋਂ ਕਰਨੀ ਸ਼ੁਰੂ ਕਰ।
ਆ ਬਾਅਦ ਦਸਾਂ ਦਿਨਾਂ ਨੂੰ ਫਰਵਰੀ ਦਾ ਹੀ ਬਣਨ ਲੱਗ ਜਾਂਦਾ ਝੁੰਡਾ ਬਣਨ।
ਹਾਂਜੀ ਹਾਂਜੀ।
ਹੁਣ ਇਹ ਵੀ ਹੈਗਾ ਕਈ ਕਣਕਾਂ ਜਿਹੜੀ ਹੈਗੀਆਂ, ਮੰਨ ਲਓ ਜਿਹੜੀਆਂ 75 ਕੁ 80 ਦਿਨਾਂ ਦੇ ਨੇੜੇ ਪਹੁੰਚ ਗਈਆਂ, ਟਾਈਮ ਨਾਲ ਬੀਜੀਆਂ ਹੋਈਆਂ, ਉਹਨਾਂ ਦੇ ਵਿੱਚ ਗੋਭ ਦੇ ਵਿੱਚ ਤਾਂ ਬੱਲੀ ਬਣੀ ਪਈ ਹੈ ਤਕਰੀਬਨ, ਝੰਡਾ ਪੱਤਾ ਵੀ ਵਧੀਆ ਬਣਿਆ ਹੋਇਆ ਹੈ।
ਸਾਡੇ ਤਾਂ ਬਣੀ
ਹਾਂਜੀ।
ਹਾਂ, ਤੇ ਉਹਨਾਂ 'ਤੇ ਆਪਾਂ ਹੁਣ ਜੇ ਸਪਰੇਅ ਕਰਦੇ ਹਾਂ ਤਾਂ ਉਹਦੇ ਬੈਨੀਫਿਟ ਹੈਗੇ ਆ।
ਠੀਕ ਹੈ। ਤੇ 13045 ਕਿਹੜੇ ਤੱਤ ਹੁੰਦੇ ਉਹਦੇ 'ਚ?
ਨਾਈਟ੍ਰੋਜਨ ਹੋ ਗਿਆ ਤੇ ਪੋਟਾਸ਼ ਹੈ, ਜਿਵੇਂ 13045 ਆਪਾਂ 13% ਨਾਈਟ੍ਰੋਜਨ ਹੈ, 45% ਪੋਟਾਸ਼ ਹੈਗੀ, ਫੋਸਫੋਰਸ ਨਹੀਂ ਹੈਗੀ ਉਹਦੇ।
ਠੀਕ। ਇੱਦਾਂ ਵੀ ਹੋਰ ਨਹੀਂ ਤੱਤ ਹੁੰਦਾ?
ਹਾਂਜੀ, ਨਹੀਂ ਨਹੀਂ, 13045 ਵਿੱਚ ਇਹੀ।
ਇੱਕ ਆਪਣੇ ਇਸ ਤੋਂ ਇਲਾਵਾ ਇੱਕ ਜਿਵੇਂ ਫਾਰਮਰ ਰਜਿਸਟਰੀ ਦਾ ਜਿਹੜਾ ਪੋਰਟਲ ਹੈਗਾ, ਉਹ ਵੀ ਚਾਲੂ ਹੋਇਆ ਵੀ ਉਹਦੇ ਵਿੱਚ ਆਪਾਂ ਜਿਹੜੇ CSC centre ਹੈਗੇ ਆ, ਕਾਮਨ ਸਰਵਿਸ ਸੈਂਟਰ ਹੈਗੇ ਆ, ਉਹਨਾਂ ਨੂੰ ਇਹ ਕੰਮ ਮਿਲਿਆ ਵੀ ਆਪਣੇ ਇਹਦਾ ਪਰਪਸ ਹੈਗਾ ਵੀ ਜਿਹੜੇ ਆਪਣੇ ਕਿਸਾਨ ਨੇ, ਜਿਵੇਂ ਆਪਾਂ ਨੂੰ ਖਾਦਾਂ ਆਉਂਦੀਆਂ, ਉਹਨਾਂ ਦੀ ਟਰਾਂਸਪੇਰੈਂਸੀ ਵਧਾਉਣ ਲਈ ਵੀ ਕਿਹੜੀ ਖਾਦ ਕਿੱਥੇ ਜਾ ਰਹੀ ਹੈ, ਕਿੱਥੇ ਨਹੀਂ ਜਾ ਰਹੀ, ਉਹ ਖਾਦ ਜਿਹੜੀ ਪ੍ਰੋਪਰ ਕਿਸਾਨ ਤੱਕ ਹੀ ਪਹੁੰਚੇ ਤੇ ਉਹਦੀ ਇੱਕ ਟਰਾਂਸਪੇਰੈਂਸੀ ਵਧਾਉਣ ਲਈ ਇੱਕ ਪੋਰਟਲ ਦਾ ਇਹ ਸ਼ੁਰੂ ਕੀਤਾ ਵੀ ਫਾਰਮਰ ਰਜਿਸਟਰੀ ਪੋਰਟਲ ਹੈ। ਇਹ ਆਪਾਂ ਕਿਸੇ ਵੀ ਜਿਹੜਾ CSC centre ਹੈਗਾ, ਉੱਥੇ ਜਾ ਕੇ ਆਪਾਂ ਰਜਿਸਟਰ ਕਰਵਾ ਸਕਦੇ ਹਾਂ। ਇਹਦੇ ਲਈ ਆਪਾਂ ਨੂੰ ਡਾਕੂਮੈਂਟ ਚਾਹੀਦੇ ਵੀ ਇੱਕ ਤਾਂ ਆਪਣਾ ਆਧਾਰ ਕਾਰਡ ਹੋਵੇ ਜਿਹਦੇ ਤੇ OTP ਆਉਂਦਾ ਹੋਵੇ, ਮਤਲਬ ਜਿਹੜਾ ਆਪਣੇ ਮੋਬਾਈਲ ਨੰਬਰ ਨਾਲ ਜੁੜਿਆ ਹੋਇਆ ਆਧਾਰ ਕਾਰਡ ਆਪਣਾ ਹੋ ਗਿਆ ਤੇ ਉਹਦੇ ਨਾਲ ਜੁੜਿਆ ਹੋਇਆ ਮੋਬਾਈਲ ਨੰਬਰ ਹੋ ਗਿਆ ਤੇ ਜ਼ਮੀਨ ਦੇ ਜਿਹੜੇ ਆਪਣੇ ਕਾਗਜ਼ ਹੈਗੇ ਉਹਦੇ ਨਾਲ। ਇਹ ਸੇਮ ਪ੍ਰੋਸੈਸ ਹੈ ਜਿਵੇਂ ਆਪਾਂ ਉਹ PM ਕਿਸਾਨ ਵਾਲੇ ਮੋਦੀ ਵਾਲਾ ਉਹ ਰਜਿਸਟਰ ਕਰਵਾਇਆ ਸੀ, ਉਹਦੇ ਲਈ ਵੀ ਇਹੀ ਡਾਕੂਮੈਂਟ ਚਾਹੀਦੇ ਨੇ। ਆਪਾਂ ਇਹਨਾਂ ਡਾਕੂਮੈਂਟ ਨਾਲ ਹੀ ਐਜ਼ ਅ ਫਾਰਮਰ ਰਜਿਸਟਰੀ ਆਪਾਂ ਕਰਵਾ ਸਕਦੇ ਹਾਂ। ਤੇ ਇਹ ਵੀ ਹੁਣ ਮੰਨ ਲਓ ਮੇਨ ਸ਼ੁਰੂ ਹੋਇਆ ਤੇ ਅੱਗੇ ਵਾਲੇ ਟਾਈਮ 'ਚ ਇਹ ਥੋੜ੍ਹਾ ਜਿਹਾ ਜਿਵੇਂ ਬਾਕੀ ਸਕੀਮਾਂ ਚੱਲੀਆਂ ਉਸੇ ਤਰ੍ਹਾਂ ਵੀ ਜਿਹੜੇ ਫਾਰਮਰ ਨੂੰ ਹੋਰ ਵੀ ਬੈਨੀਫਿਟ ਮਿਲਦੇ ਆ, ਜਿਵੇਂ ਮੰਨ ਲਓ PM ਕਿਸਾਨ ਨਾਲ ਵਾਲਾ ਜਿਹੜਾ ਹੈਗਾ ਉਹ ਵੀ ਇਸੇ ਤਰ੍ਹਾਂ ਜੁੜ ਜਾਏਗਾ ਇਹਦੇ ਨਾਲ ਵੀ। ਹੋਰ ਵੀ ਜਿਵੇਂ ਮੰਨ ਲਓ ਆਪਾਂ ਕੋਈ ਫਸਲ ਦਾ ਨੁਕਸਾਨ ਦਾ ਕੋਈ ਮੁਆਵਜ਼ਾ ਆਉਂਦਾ ਜਾਂ ਜਿਹੜੇ ਵੀ ਕਿਸਾਨ ਨੂੰ ਜਿਹੜੇ ਬੈਨੀਫਿਟ ਮਿਲਦੇ ਆ, ਉਹ ਇਸੇ ਪੋਰਟਲ ਦੇ ਥਰੂ ਹੀ ਹੋਣੇ ਆ ਅੱਗੇ ਤੋਂ। ਤੇ ਆਪਾਂ ਨੂੰ ਵੀ ਇਹ ਦੋ ਤਰੀਕੇ ਤੋਂ, ਇੱਕ ਆਪਾਂ ਆਪ ਵੀ ਕਿਸਾਨ ਇਸੇ ਮਤਲਬ ਆਪਣੇ ਖੁਦ ਸੈਲਫ ਰਜਿਸਟਰ ਵੀ ਕਰ ਸਕਦੇ ਹਾਂ ਤੇ ਆਪਾਂ ਸੈਂਟਰ ਤੋਂ ਵੀ ਜਾ ਕੇ ਕਰਵਾ ਸਕਦੇ ਹਾਂ।
ਕਿਹੜੀ ਜਗ੍ਹਾ ਕਰਾਉਣਾ ਪੈਂਦਾ?
ਇਹ ਜਿਹੜੇ ਆਪਣੇ ਸੁਵਿਧਾ ਸੈਂਟਰ ਹੁੰਦੇ ਆ, CSC centre ਹੈਗੇ, ਉੱਥੇ ਆਪਾਂ ਕਰਵਾ ਸਕਦੇ ਹਾਂ।
ਆਪਦੀ ਜ਼ਮੀਨ ਤੇ ਕਰਾ ਸਕਦੇ ਜੀ ਕਿ ਠੇਕੇ ਵਾਲੀ ਤੇ ਵੀ?
ਹਾਂਜੀ, ਆਪ ਦੀ ਜ਼ਮੀਨ ਤੇ ਹੀ ਕਰ ਸਕਦੇ ਹਾਂ। ਇਹ ਜਿਵੇਂ ਮੋਦੀ ਵਾਲੇ ਵੀ ਆਪਾਂ ਆਪਦੀ ਜ਼ਮੀਨ ਤੇ ਹੀ ਕਰਦੇ ਹੁੰਦੇ ਆ ਵੀ ਇਹ ਸਾਡੀ ਜ਼ਮੀਨ ਹੈ, ਇਹਦੇ ਥਰੂ ਆਪਾਂ ਨੂੰ ਜਿਹੜੇ ਪੈਸੇ ਆਉਂਦੇ ਆ, ਉਹੀ ਸੇਮ ਪ੍ਰੋਸੀਜਰ ਹੈਗਾ ਵੀ ਇਹਦੇ ਫਾਰਮਰ ਰਜਿਸਟਰੀ।
ਉਹ ਪਰਿਵਾਰ ਦੇ ਇੱਕ ਮੈਂਬਰ ਹੀ ਕਰਾ ਸਕਦਾ ਇੱਕ ਹੀ, ਜਿਵੇਂ ਜ਼ਮੀਨ ਵੱਖਰੇ
ਹਾਂਜੀ, ਨਹੀਂ, ਨਾਮ ਤੇ ਹੈਗੀ, ਆਪਾਂ ਉਹਨੂੰ ਰਜਿਸਟਰ ਕਰਨਾ ਹੈ ਐਜ਼ ਅ ਫਾਰਮਰ।
ਜਿਵੇਂ ਆਪਣੇ ਪਰਿਵਾਰ ਦੇ ਵਿੱਚ ਬੱਚਿਆਂ ਦੇ ਨਾਮ ਅੱਡ ਆ, ਆਪਣਾ ਅੱਡ,
ਹਾਂ, ਬੱਚਿਆਂ ਦੇ ਨਾਮ ਅੱਡ ਜ਼ਮੀਨ ਹੈ ਤਾਂ ਉਹਨਾਂ ਦੇ ਨਾਮ ਅੱਡ ਰਜਿਸਟਰੀ ਹੋ ਜੂਗੀ।
ਬੱਚਿਆਂ ਦੇ ਨਾਮ ਤੇ ਵੀ ਬਣ।
ਅੱਡ ਜਾਂ ਵਾਈਫ ਦੇ ਨਾਲ ਅੱਡ ਹੁੰਦੀ ਵਾ।
ਹਾਂਜੀ।
ਜਾਂਦੇ ਇੱਕ ਮੈਂਬਰ ਨਹੀਂ, ਉਹ ਸਾਰੇ ਹੀ ਕਰਾ ਸਕਦੇ ਆ।
ਹਾਂਜੀ,
ਹਾਂਜੀ ਹਾਂ।
ਠੀਕ ਹੈ ਜੀ, ਧੰਨਵਾਦ।
ਜਿਵੇਂ ਹੁਣ PM ਵਾਲਾ ਸੀਗਾ, ਉਹ ਤਾਂ ਜਿਵੇਂ ਵਾਈਫ ਦੇ ਨਾਮ ਸੀਗੀ ਜਾਂ ਇੱਕ ਜਣੇ ਨੂੰ ਮਿਲਦਾ, ਉਹ ਕਹਿੰਦੇ ਜਾਂ ਵਾਈਫ।
ਹਾਂਜੀ, ਉਹ ਹੁਣ ਇੱਕ ਤੇ ਕਰਤਾ, ਪਹਿਲਾਂ ਤਾਂ ਸਾਰਿਆਂ ਦੇ ਹੀ ਆ ਰਹੇ ਸੀਗੇ।
ਅੱਛਾ, ਹੁਣ ਇੱਕ ਤੇ ਕਰਤਾ ਉਹਨਾਂ ਨੇ।
ਹਾਂਜੀ, ਹੁਣ ਉਹ ਇੱਕ ਜਾਣੇ ਦੇ ਹੀ ਨਾਮ ਤੇ ਆਉਂਦਾ।
ਹਾਂ, ਇੱਕ ਤੇ ਹੀ ਹੋਣੀ ਆ ਕਹਿੰਦੇ ਜਾਂ
ਹਾਂਜੀ, ਜੇ ਕੋਈ ਰਿਟਰਨ ਭਰ ਰਿਹਾ ਉਹਨਾਂ ਦੇ ਵੀ ਕੱਟੀ ਜਾਂਦੀ ਹੈ, ਉਹਨਾਂ ਦੇ ਵੀ ਨਹੀਂ ਆਉਂਦੇ।
ਉਹਨਾਂ ਦੀ ਕੱਟ ਦਿੰਦੇ ਆ।
ਹਾਂਜੀ।
ਠੀਕ ਹੈ, ਉਹ ਕਹਿੰਦੇ ਸਰਮਾਏਦਾਰ ਹੋ ਗਿਆ।
ਇੱਕ ਹੈ ਨਾ ਕਿਸਾਨਾਂ ਉਹਦੇ ਮੋਬਾਈਲ।